ਕਰਵਾ ਦਿਓ।
ਡਰਾਈਵ ਜਿਹੜੀ ਕੀਤੀ ਜਾ ਰਹੀ ਹੈ।
ਤਾਂ ਬਿਲਕੁਲ ਸਾਡੇ ਨਾਲ ਐਸਪੀ ਸਿਟੀ ਮੌਜੂਦ ਹੈ, ਗੱਲਬਾਤ ਕਰਦੇ ਹੈਗੇ। ਐਸਪੀ ਸਾਹਿਬ, ਅੱਜ ਫਿਰ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਧੋਬੀਆਣਾ ਬਸਤੀ ਦੇ ਵਿਖੇ, ਕਿਹੜੀ ਕਿਹੜੀ ਟੀਮਾਂ ਆਈ ਹੈਗੀ ਤੇ ਕਿਸ ਦਾ ਘਰ ਹੈਗਾ, ਕੀ ਕੰਮ ਕਰ
ਫੇਰ ਕਾਰਵਾਈ ਹੈ ਬਠਿੰਡਾ ਪੁਲਿਸ ਵੱਲੋਂ ਕੀਤੀ ਗਈ ਹੈ ਤੇ ਮਕਾਨ ਤੋੜੇ ਜਾ ਰਹੇ ਆ।
ਇਸ ਤੋਂ ਪਹਿਲਾਂ ਘਰ ਜਿਹੜਾ ਹੈਗਾ ਢਾਇਆ ਜਾ ਰਿਹਾ ਤੇ ਹੁਣ ਵੀ ਉਹ ਥਾਣਾ ਸਿਵਲ ਲਾਈਨ ਦੇ 20 ਗ੍ਰਾਮ ਦੇ ਮੁਕੱਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ। ਸੋ ਡੈਫੀਨੇਟਲੀ ਜਿਹੜੇ ਗਲੀ ਨੰਬਰ 1 ਧੋਬੀਆਣਾ ਬਸਤੀ ਕਾਫੀ ਮਸ਼ਹੂਰ ਸੀਗੀ, ਇਸ ਦੇ ਉੱਪਰ ਕਾਫੀ ਸ਼ਿਕਾਇਤਾਂ ਮਿਲਦੀਆਂ ਸੀਗੀਆਂ। ਸੋ ਲਗਾਤਾਰ ਸਾਡੇ ਵੱਲੋਂ ਜਿਹੜੇ ਹੈਗੇ ਨਜਾਇਜ਼ ਕਬਜ਼ਿਆਂ ਦੇ ਢਾਉਣ ਸੰਬੰਧੀ ਜਾਰੀ ਹੈ।
ਇੱਦਾਂ ਹੀ
ਪਹਿਲਾਂ ਵੀ ਜਿਹੜਾ ਹੈਗਾ ਤਿੰਨ ਘਰਾਂ
ਜਿਹੜਾ ਫੇਰ
ਕਾਰਵਾਈ ਦੋ ਮਹਿਲਾਵਾਂ ਪਹਿਲਾਂ ਵੀ ਇਹ ਨਸ਼ੇ ਤਸ'ਕ'ਰਾਂ ਦੇ ਜਿਹੜੇ ਸੀਗੀ, ਉਸੇ ਥਾਂ ਹੀ ਇਹ ਪ੍ਰਾਪਰਟੀ ਬਣਾਈ ਹੈ ਉਹਦੀ।
ਇਹ ਦੇਖੋ ਜੀ, ਰਮਨਦੀਪ ਕੌਰ ਹੈਗੀ ਹੈ, ਜਿਸ ਪ੍ਰਾਪਰਟੀ ਇਹਨੇ ਸਰਕਾਰੀ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀਗਾ, ਜਿਸ ਦੇ ਨਾਲ ਹੀ ਇਹਨਾਂ ਦੇ ਉੱਪਰ ਐਨਡੀਪੀਐਸ ਦੇ ਮੁਕੱਦਮੇ ਦਰਜ ਹੈਗੇ ਨੇ। ਟੋਟਲ 3 ਮੁਕੱਦਮੇ ਦਰਜ ਨੇ ਦੋਵਾਂ ਭੈਣਾਂ ਦੇ ਉੱਪਰ। ਸੋ ਕਾਫੀ ਲੰਬੇ ਸਮੇਂ ਤੋਂ ਜਿਹੜੇ ਹੈਗੀ ਨੇ ਨਸ਼ਾ ਤਸਕਰੀ ਨਾਲ ਜੁੜੀਆਂ ਹੋਈਆਂ ਨੇ ਤੇ ਹੁਣ ਵੀ ਜਿਹੜੀ ਨੀਤੂ ਇਸ ਦੀ ਭੈਣ ਹੈਗੀ, ਉਹ ਅੱਜ ਵੀ ਜੇਲ੍ਹ ਦੇ ਵਿੱਚ ਬੰਦ ਹੈ। ਉਸ ਦੇ ਉੱਪਰ ਸਿਵਲ ਲਾਈਨ ਥਾਣੇ ਦੇ ਵਿੱਚ 20 ਗ੍ਰਾਮ ਐਨਡੀਪੀਐਸ ਮੁਕੱਦਮਾ ਦਰਜ ਹੋਇਆ। ਸੋ ਗਲੀ ਨੰਬਰ 1 ਦੇ ਵਿੱਚ ਅਸੀਂ ਲਗਭਗ ਚੌਥੀ ਵਾਰ ਜਿਹੜੇ ਆਏ ਆ। ਜਿਵੇਂ ਦੱਸਿਆ ਕਿ ਪਹਿਲਾਂ ਵੀ ਸਾਡੇ ਵੱਲੋਂ ਇੱਥੇ ਕੀਤੀ ਗਈ, ਕਿਉਂਕਿ ਕਾਫੀ ਸ਼ਿਕਾਇਤਾਂ ਸੀਗੀਆਂ, ਹੌਟਸਪੌਟ ਡਿਕਲੇਅਰ ਕੀਤਾ ਹੋਇਆ। ਸੋ ਉਸ ਡਰਾਈਵ ਦੇ ਤਹਿਤ ਹੀ ਅੱਜ ਅਸੀਂ ਇੱਥੇ ਪਹੁੰਚੇ ਹਾਂ।
ਲਾਸਟ ਸਵਾਲ ਹੈਗਾ, ਇਹ ਕਾਰਵਾਈ ਲਗਾਤਾਰ ਜਾਰੀ ਰਹੂਗੀ? ਹੁਣ ਅੱਜ ਜਿਹੜੀ ਟੀਮਾਂ ਆਈਆਂ, ਕਿਹੜੀ ਕਿਹੜੀ ਟੀਮਾਂ ਆਈਆਂ ਤੁਹਾਡੇ ਨਾਲ?
ਸਾਡੇ ਵੱਲੋਂ ਸਿਵਲ ਐਡਮਿਨਿਸਟ੍ਰੇਸ਼ਨ ਵਿੱਚ ਪੁੱਡਾ ਤੇ ਨਾਲ ਤਹਿਸੀਲਦਾਰ ਸਾਹਿਬ ਆਏ ਨੇ ਤੇ ਨਾਲ ਸਾਡੇ ਵੱਲੋਂ ਮੌਕੇ ਦੇ ਉੱਪਰ ਸਾਡੀ ਪੁਲਿਸ ਮਦਦ
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਦਈਏ ਇਸ ਵੇਲੇ ਬਠਿੰਡਾ ਦੇ ਧੋਬੀਆਣਾ ਵਿਖੇ ਜਿਹੜਾ ਕਿ ਵੱਡੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਪਹਿਲਾਂ ਵੀ ਇੱਥੇ ਜਿਹੜੇ ਚਾਰ ਪੰਜ ਘਰ, ਪਿੱਛੇ ਤਸਵੀਰਾਂ ਦਿਖਾ ਦਈਏ, ਇਹ ਲਗਾਤਾਰ
ਪੰਜਾਬ ਸਰਕਾਰ ਵੱਲੋਂ ਜਾਰੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਗਲੀ ਨੰਬਰ 1 ਧੋਬੀਆਣਾ ਬਸਤੀ ਦੇ ਵਿੱਚ ਪੁਲਿਸ ਮਦਦ ਦਿੱਤੀ ਗਈ ਹੈ, ਜਿਸ ਦੇ ਵਿੱਚ ਰਮਨਦੀਪ ਕੌਰ ਪੁੱਤਰੀ ਪੱਪੂ ਸਿੰਘ, ਜਿਸ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਗਿਆ ਸੀਗਾ, ਇਸ ਦਾ ਨਜਾਇਜ਼ ਕਬਜ਼ਾ ਹਟਾਉਣ ਲਈ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਬਠਿੰਡਾ ਪੁਲਿਸ ਨੇ ਮੌਕੇ ਤੇ ਪੁਲਿਸ ਮਦਦ ਦੇ ਕੇ ਇਹਦਾ ਨਜਾਇਜ਼ ਕਬਜ਼ਾ ਛੁਡਵਾਇਆ ਜਾ ਰਿਹਾ ਹੈ। ਇੱਥੇ ਦੱਸਣਯੋਗ ਹੋਊਗਾ ਕਿ ਜਿਹੜੀ ਇਹ ਰਮਨਦੀਪ ਕੌਰ ਹੈ, ਇਸ ਦੇ ਉੱਪਰ ਇੱਕ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਤੇ ਇਸ ਦੀ ਇੱਕ ਭੈਣ ਨੀਤੂ ਹੈਗੀ ਹੈ ਪੁੱਤਰੀ ਪਤਨੀ ਬਲਵੀਰ ਸਿੰਘ, ਜਿਸ ਦੇ ਉੱਪਰ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਇਸ ਟਾਈਮ ਵੀ ਇਹ ਥਾਣਾ ਸਿਵਲ ਲਾਈਨ ਦੇ ਵਿੱਚ 20 ਗ੍ਰਾਮ ਹੈਰੋਇਨ ਦੇ ਮੁਕੱਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ। ਸੋ ਲਗਾਤਾਰ ਬਠਿੰਡਾ ਪੁਲਿਸ ਵੱਲੋਂ ਜੋ ਇਹ ਕਾਰਵਾਈ ਜਾਰੀ ਹੈ ਤੇ ਪਹਿਲਾਂ ਵੀ ਜਿਹੜਾ ਹੈਗਾ ਗਲੀ ਨੰਬਰ 1 ਧੋਬੀਆਣਾ ਬਸਤੀ ਦੇ ਵਿੱਚ ਅਸੀਂ ਤਿੰਨ ਦੇ ਕਰੀਬ ਜਿਹੜੇ ਹੈਗੇ ਘਰ ਹੈਗੇ ਆ ਨਜਾਇਜ਼ ਕਬਜ਼ੇ ਸੀ, ਉਹ ਢਵਾਏ ਗਏ ਨੇ ਤੇ ਕਿਉਂਕਿ ਇਹ ਹੌਟਸਪੌਟ ਮੰਨਿਆ ਗਿਆ ਸੀਗਾ ਤੇ ਸਾਡੀ ਜਿਹੜੀ ਇਹ ਕਾਰਵਾਈ ਲਗਾਤਾਰ ਜਾਰੀ ਰਹੂਗੀ। ਜਿਹੜੇ ਵੀ ਬੰਦੇ ਇਸ ਗਲਤ ਕੰਮ ਦੇ ਵਿੱਚ ਲੱਗੇ ਨੇ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਤੇ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਨਸ਼ਾ ਤਸਕਰੀ ਦੇ ਵਿੱਚੋਂ ਪੈਸਾ ਕਮਾ ਕੇ ਘਰ ਬਣਾਏ ਹੋਏ ਨੇ, ਉਹਨਾਂ ਦੇ ਘਰ ਜਿਹੜੇ ਹੈਗੇ ਨੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਢਾਏ ਜਾਣਗੇ ਤੇ ਮੌਕੇ ਤੇ ਪੁਲਿਸ ਵੱਲੋਂ ਮਦਦ ਦੇ ਕੇ ਜਿਹੜਾ ਹੈਗਾ ਕਾਰਵਾਈ ਮੁਕੰਮਲ ਕੀਤੀ ਜਾਵੇਗੀ।
ਸਰ, ਹੁਣ ਤੱਕ ਕਿੰਨੇ ਜਿਹੜੇ ਹੈਗੇ ਘਰ ਜਿਹੜੇ ਢਾਹ ਦਿੱਤੇ ਨੇ?
ਅਸੀਂ ਤਕਰੀਬਨ ਜਿਹੜੇ ਹੈਗੇ ਨੇ 6 ਦੇ ਕਰੀਬ ਜਿਹੜੇ ਘਰ ਹੈਗੇ ਧੋਬੀਆਣਾ ਬਸਤੀ ਦੇ ਵਿੱਚ ਢਾਏ ਗਏ ਨੇ, ਜਿਸ ਦੇ ਵਿੱਚੋਂ ਪਹਿਲਾਂ ਰੈਂਬੋ ਦਾ ਘਰ ਸੀਗਾ, ਗੁਰਪ੍ਰੀਤ ਕੌਰ ਸੀਗੀ, ਮਨਜੀਤ ਕੌਰ ਸੀਗੀ ਤੇ ਅੱਜ ਜਿਹੜੀ ਹੈਗੀ ਇਹ ਨੀਤੂ ਤੇ ਉਸ ਦੀ ਭੈਣ ਰਮਨਦੀਪ ਕੌਰ ਹੈਗੀ, ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਉਸ ਦੇ ਘਰ ਢਾਉਣ ਵਾਸਤੇ ਅਸੀਂ ਪੁਲਿਸ ਮਦਦ ਮੌਕੇ ਤੇ ਦਿੱਤੀ ਗਈ ਹੈ ਸਾਡੇ ਵੱਲੋਂ।
ਐਸਪੀ ਸਿਟੀ।